ਸਵਾਗਤ ਹੈ ਜੀ ਹੁਸ਼ਾਰਪੁਰ نیوز ਦੇਖ ਰਹੇ तमाम ਦਰਸ਼ਕਾਂ ਦਾ ਮੈਂ ਚੇਤਨ ਕਾ ਹਸ਼ਮ ਤਾਂ ਤਸਵੀਰਾਂ ਹੁਸ਼ਾਰਪੁਰ ਦੀ ਪੁਰਹੀਰਾਪੁਰ ਦੀ ਚੌਕੀ ਅਦੀਨ ਆਉਂਦੇ ਮੁਹੱਲਾ ਪੁਰਹੀਰਾ ਦੀਆਂ ਸਾਂਝੀਆਂ ਕਰ ਰਹੇ ਹਾਂ ਜਿੱਥੇ ਕਿ ਬੀਤੀ ਕੱਲ ਸ਼ਾਮ ਚੋਰਾਂ ਵੱਲੋਂ ਕਿਸਾਨ ਅਗੂ ਮਨਜੀਤ ਰਾਏ ਦੇ ਚਾਚੇ ਦੇ ਘਰ ਨੂੰ ਨਿਸ਼ਾਨਾ ਬਣਿਆ ਗਿਆ ਤੇ ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਤੇ ਸੀਸੀਟੀਵੀ ਤਸਵੀਰਾਂ ਦੇ ਵਿੱਚ ਇੱਕ ਪ੍ਰਵਾਸੀ ਨੌਜਵਾਨ ਜਾਪ ਰਿਹਾ ਜੋ ਘਰ ਦੀ ਕੰਧ ਟੱਪ ਕੇ ਘਰ ਦੇ ਵਿੱਚ ਦਾਖਲ ਹੁੰਦਾ ਤਾਂ ਉਸ ਤੋਂ ਬਾਅਦ ਉਸ ਵੱਲੋਂ ਕਿਸੇ ਤੇ ਕੀ ਚੀਜ਼ ਦੇ ਨਾਲ ਘਰ ਦਾ ਦਰਵਾਜ਼ਾ ਤੋੜਿਆ ਜਾਂਦਾ ਤੇ ਘਰ ਦੇ ਅੰਦਰ ਦਾਖਲ ਹੋ ਕੇ ਕਮਰਿਆਂ ਚ ਮੌਜੂਦ ਅਲਮਾਰੀਆਂ ਦੀ ਤਸੱਲੀ ਦੇ ਨਾਲ ਫਰੋਲਾ ਫਰਾਲੀ ਕੀਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਜਦੋਂ ਪਰਿਵਾਰ ਘਰ ਪਹੁੰਚਦਾ ਤਾਂ ਉਸ ਵਕਤ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਉਂਦਾ ਜਿਨ੍ਹਾਂ ਜਿਨ੍ਹਾਂ ਵੱਲੋਂ ਤੁਰੰਤ ਇਸ ਦੀ ਸੂਚਨਾ ਥਾਣਾ ਮਾਡਲ ਟਾਊਨ ਪੁਲਿਸ ਨੂੰ ਤੇ ਪੁਰੀਹਰਾ ਪੁਲਿਸ ਚੌਕੀ ਨੂੰ ਦਿੱਤੀ ਜਾਂਦੀ ਹੈ ਘਰਤਾ ਨੂੰ ਸੂਚਨਾ ਮਿਲਦੈ ਇਹ ਪੁਰੀਹਰਾ ਪੁਲਿਸ ਚੌਕੀ ਤੇ ਥਾਣਾ ਮਾਡਲ ਟਾਊਨ ਦੇ ਐਸਐਚਓ ਗੁਰਸਾਹਬ ਸਿੰਘ ਹੈ ਪੁਲਿਸ ਪਾਰਟੀਆਂ ਸੇਤਮ ਔਕੇ ਤੱਕ ਪਹੁੰਚਦੇ ਨੇ ਤੇ ਵੱਖ-ਵੱਖ ਪਹਿਲਾਂ ਉਹਨਾਂ ਨੂੰ ਆਧਾਰ ਬਣਾ ਕੇ ਉਹਨਾਂ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਬਾਬਤ ਤੇ ਜਾਣਕਾਰੀ ਦਿੰਦੇ ਆ ਘਰ ਦੇ ਮਾਲਕ ਜੱਗਾ ਸਿੰਘ ਤਾਂ ਕਹਿਣਾ ਹੈ ਕਿ ਬੀਤੇ ਕੱਲ੍ਹ ਲੋਕ ਕਿਸੇ ਕੰਮ ਨੂੰ ਲੈ ਕੇ ਕਿਧਰੇ ਗਏ ਹੋਏ ਸਨ ਤਾਂ ਜਦੋਂ ਘਰ ਵਾਪਸ ਪਰਤੇ ਤਾਂ ਘਰ ਦੇ ਦਰਵਾਜ਼ੇ ਟੁੱਟੇ ਹੋਏ ਸਨ ਤੇ ਘਰ ਅੰਦਰੀਆਂ ਲਾਈਟਾਂ ਚੱਲ ਰਹੀਆਂ ਸਨ ਤੇ ਸਮਾਨ ਹੈ ਜਿਹੜਾ ਉਹ ਖਿਲਰਿਆ ਪਿਆ ਸੀ। ਉਹਨਾਂ ਦੱਸਿਆ ਕਿ ਚੋਰ ਘਰ ਦੇ ਵਿੱਚੋਂ 5 ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਤੇ ਹੋਰ ਕੀਮਤੀ ਸਮਾਨ ਇਲਾਕੇ ਅਫਰਾਰ ਹੋਇਆ ਤੇ ਇਸ ਘਟਨਾ ਨਾਲ ਉਹਨਾਂ ਦਾ 5 ਲੱਖ ਤੋਂ ਵਧੇਰੇ ਦਾ ਨੁਕਸਾਨ ਹੋਇਆ। ਕੀ ਨਾਮ ਹੈ ਤੁਹਾਡਾ? ਜੱਗਾ ਸਿੰਘ ਜੀ। ਇਹ ਕਿਹੜਾ ਪਿੰਡ ਹੈ ਜੀ ਇਹ? ਇਹ ਪੂਰੀ ਹੀਰਾ ਪਿੰਡ ਹੈ ਜੀ। ਇਹ ਘਰ ਦੇ ਮਾਲਕ ਹੋ ਜੀ ਤੁਸੀਂ? ਹਾਂ ਜੀ ਹਾਂ ਜੀ। ਇਹ ਕੀ ਅੰਕਲ ਜੀ ਘਰ ਦੇ ਵਿੱਚ ਵਾਰਦਾਤ ਹੋਈ ਹੈ ਜੀ? ਘਰਬਾਰ ਦਾ ਤੇ ਜੀ ਇਦਾਂ ਪਏ ਸੀ ਮੈਂ ਤਾਂ ਮਨਜੀਤ ਰਾਏ ਪ੍ਰਧਾਨ ਆ ਅਸੀਂ ਗਏ ਸੀ ਬਾਹਰ ਤੇ ਜ਼ਿਲ੍ਹੇ ਸ਼ਾਮੀ ਆਏ ਆ ਜੀ ਸਾਡੇ ਆਉਂਦਿਆਂ ਨੂੰ ਬੱਤੀਆਂ ਅੰਦਰ ਬੁਹੇ ਖੁੱਲੇ ਸੀਗੇ ਦਰਵਾਜ਼ੇ ਟੁੱਟੇ ਸੀਗੇ ਤਾਂ ਅੰਦਰ ਬੱਤੀਆਂ ਜਗਦਿਆਂ ਸੀਗੀਆਂ। ਫੇ ਨਾਲ ਮੇਰੇ ਮੁੰਡੇ ਵੀ ਉਹਨਾਂ ਨੂੰ ਬਾਜਮਾਰੀ ਉਹਨਾਂ ਨੇ ਵੀ ਦੇਖਿਆ ਅੰਦਰ ਸਾਰਾ ਖਲਾਰਾ ਪਿਆ ਦੋ ਜਾਲਮਾਰੀਆਂ ਸਟੋਰ ਦੇ ਵਿੱਚ ਟੈਲੀਵੀਜ਼ਨ ਦੋ ਫਰੋਲੇ ਸੀਗੇ ਤੇ ਬਾਕੀ ਜਿਹੜਾ ਨੁਕਸਾਨ ਹੈ ਜਿਆਦਾ ਥੋੜਾ ਜਿਆਦਾ ਹੋ ਗਿਆ ਕਿੰਨਾ ਕੁ ਨੁਕਸਾਨ ਕੀ ਕੀ ਲੱਗੇ ਜੀ ਸਮਝ ਲਓ ਜੀ ਤਿੰਨ ਮੁੰਡੀਆਂ ਆ ਦੋ ਜੈਂਟਸ ਇੱਕ ਲੇਡੀ ਇੱਕ ਛੋਟੀ ਬਹੁ ਦਾ ਹਾਰ ਸੀਗਾ ਪੂਰਾ ਸੈਟ ਟਿੱਕਾ ਵਗੈਰਾ ਜਿਹਦਾ ਬੱਚਿਆਂ ਨੂੰ ਪਾਉਂਦੇ ਆ ਬਿਆਲਾ ਸੈਟ ਸੀਗਾ ਜੀ ਪੂਰਾ ਸੈਟ ਸੀਗਾ ਸਾਢੇ 3 ਟੋਲੇ ਦਾ ਉਹਨਾਂ ਦਿੱਤੀ ਆ ਮਾਸਾ ਜਿਹੜਾ ਘੱਟ ਵੱਧ ਉਹ ਆਪਾਂ ਸਾਢੇ 3 ਟੋਲੇ ਦਾ ਕਹਿ ਕੇ ਲਿਆ ਸੀ ਅਸੀਂ ਤਿੰਨਾਂ ਬੱਚਿਆਂ ਨੂੰ ਬਰਾਬਰ ਹੀ ਰੱਖਿਆ ਸੀਗਾ ਕੁੱਲ ਕਿੰਨਾ ਸੋਨਾ ਕਿੰਨੇ ਤੋਲੇ ਪੰਜ ਤੋਲੇ ਗਿਆ ਜੀ ਜਿਹਦੇ ਅੱਧੇ ਅੱਧੇ ਤੋਲੇ ਦੀਆਂ ਤਿੰਨੇ ਅੱਧੇ ਅੱਧੇ ਤੋਲੇ ਦੀਆਂ ਮੰਦੀਆਂ ਸੀ ਕੋਈ ਪੈਸੇ ਵੀ ਕਰਾ ਨਕਦੀ ਕਰਾ ਵੀ ਪੈਸੇ ਜੀ ਜਿਹੜੇ ਮੇਰਾ ਆਪਣਾ ਪਰਸਨਲ ਦਾ ਸੀਗਾ ਮੈਂ ਜ਼ਿਆਦਾ ਕਢਾਉਂਦਾ ਹੀ ਨਹੀਂ ਮੈਂ ਉਹ 10000 ਕਿਤੇ 15000 ਕਢਾਵਾਂ ਮੇਰਾ ਉਧਾ ਪੈਸੇ 20000 ਰੁਪਿਆ ਸੀਗਾ ਘਰ पे 18-20000 ਉਹ ਬਚ ਗਿਆ ਉਹ ਮੈਂ ਆਪਣਾ ਸੇਫ ਵੱਖਰਾ ਰੱਖਿਆ ਸੀ ਹੁਣ ਜਿੱਦਾਂ ਬੀਬੀਆਂ ਲਕੋ ਲਗਾ ਕੇ ਖੁੰਝਿਆ ਖੇਲਿਆਂ ਦੇ ਬਾੜ ਦਿੰਦੀਆਂ ਉਹਦਾ ਕੋਈ ਅੰਗਿਆ ਹੋਗਾ ਤਾਂ 10-20000 ਮੈਂ ਕਹਿ ਨਹੀਂ ਸਕਦਾ ਤੇ ਬਾਕੀ ਮੇਰਾ ਗਹਿਸ ਕੋਈ ਨਹੀਂ ਲੈ ਜਾਣੇ ਲੈ ਕੇ ਗਿਆ ਜੀ ਮੈਂ ਸਾਡੇ ਗਹਿਣੇ ਗਏ ਆ ਜੀ ਤੇ ਤਿੰਨ ਘੜੀਆਂ ਗਈਆਂ ਠੀਕ ਹੈ ਜੀ ਤੇ ਇੱਕ ਬੱਚਿਆਂ ਨੇ ਬਾਹਰੋਂ ਟਾਰਚ ਲਿਆਂਦੀ ਸੀ ਤੰਨਾ ਸੱਲ ਵਾਲੇ ਬੜੀ ਵਧੀਆ ਸੀ ਉਹਦੀ ਰੇਂਜ ਬੜੀ ਸੀਗੀ ਜੀ ਉਹ ਟਾਰਚ ਗਈ ਆ ਜਿੰਨਾ ਕਿ ਮੇਰੇ ਖਿਆਲ ਚ ਕਿੰਨੇ ਕਿੰਨੇ ਕਿਲੋ ਦਾ ਵੀ ਕੋ ਨੁਕਸਾਨ ਹੋਇਆ ਜੀ ਘਟੋ ਘਟ ਜੀ ਇਸ ਵੇਲੇ ਸਮਝ ਲਓ ਹੁਣ 90 ਹਜ਼ਾਰ ਦੇ ਕਰੀਬ ਥੋੜਾ ਸੋਨਾ ਆ ਜੀ 4.5 ਲੱਖ ਦਾ ਸੋਨਾ ਹਾਂ 4.5 ਤੋਂ ਉੱਤੇ ਹੋ ਗਿਆ ਜੀ ਤਿੰਨ ਘੜੀਆਂ ਜੀ ਤੇ ਬਾਕੀ ਟੋਰਜ ਸਮਝ ਲੋ ਪੰਜ ਤੋਂ ਉੱਤੇ ਚੱਲ ਗਿਆ ਜੀ ਇਹ ਹਾਂਜੀ ਪੰਜ ਤੋਂ ਉੱਤੇ ਚੱਲ ਗਿਆ ਜਿਹੜਾ ਹੋਰ ਜਿਹੜਾ ਗੁਪਤ ਗਿਆ ਜਿਹਦੀ ਨੌਲੇਜ ਨਹੀਂ ਸਾਨੂੰ ਜਾਂ ਨਹੀਂ ਪਤਾ ਉਹ ਵੇ ਹੁਣ ਬੱਕਰਾ ਪੁਲਿਸ ਜੀ ਸਾਨੂੰ ਪੂਰੀ ਚੌਂਕੀ ਲੱਗਦੀ ਆ ਮੀਟਿੰਗ ਆਪਣਾ ਕਾਨੂੰ ਮਾਡਲ ਟਾਊਨ ਠਾਣਾ ਲੱਗਦਾ ਹਾਂਜੀ ਜੋ ਪ੍ਰਧਾਨ ਸਾਹਿਬ ਨੇ ਫੋਨ ਕੀਤਾ ਸੀ ਜੀ ਉਸ ਲਈ ਆ ਗਿਆ ਸਾਰੇ ਮਾਡਲ ਟਾਊਨ ਸਿਟੀ ਦਾ ਜਿਹੜਾ ਆ ਗਿਆ ਇੰਚਾਰਜ ਥਾਣੇਦਾਰ ਐਸ ਐਚਓ ਉਹ ਵੀ ਮੋਕੇ ਤੇ ਆ ਗਿਆ ਸੀ ਇੱਥੇ ਏਐਸ ਜਿਹੜੇ ਹੈਗੇ ਚੌਂਕੀ ਇੰਚਾਰਜ ਉਹ ਵੀ ਆ ਗਿਆ ਸਾਡੇ ਇੱਕ ਚਲੋ ਇਨਚਾਰਜ ਵੀ ਆ ਦਾ ਮੌਕੇ ਤੇ ਮਾਰੇ ਮੋٹے ਮਿੱਤਰਤਾਈ ਵੀ ਆ ਗਈ ਆ ਬਾਬਾ ਜੀ ਆ ਤੇ ਉਹ ਆਏ ਸੀਗੇ ਸਾਰੇ ਪੁਲਿਸ ਮਾਮ ਆਏ ਪੰਜਾਂ ਮਿੰਟਾਂ ਜੀ ਆ ਗਿਆ ਸੀ ਗੱਲ ਦੀ ਮੰਗ ਕਰਦੇ ਹਾਂ ਜੀ ਮੰਗ ਇਹ ਹੀ ਕਰਦੇ ਆ ਜੀ ਪੁਲਿਸ ਪ੍ਰਸ਼ਾਸਨ ਤੋਂ ਵੀ ਚਲੋ ਸਾਡਾ ਜੋ ਵੀ ਪਰਭਾਈ ਹੈਗੀ ਆ ਜਿਹੜਾ ਮੁਰਜਮ ਆ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਸਾਡੇ ਪਰਭਾਈ ਕੀ ਆ ਪਰਭਾਈ ਕੀਤੀ ਜਾਵੇ ਜੋ ਸਾਡੇ ਹੱਕ ਦਾ ਚਲੋ ਜਿੰਨਾ ਕਿ ਮਿਲੇ ਉਹਨਾਂ ਦਾ ਚਲੋ ਅੱਧਾ ਹੀ ਬਜਾ ਅੱਧਾ ਮਿਲ ਜਾ ਹੁਣ ਜਿਹਨਾਂ ਦੇ ਚੋਰਾਂ ਦੇ ਕੱਪੜੇ ਹੁਣ ਬਈ ਕੀ ਕਹਿ ਸਕਦੇ ਠੀਕ ਹੈ ਹਾਂ ਜੀ ਅੰਜੀ ਰਾਹ ਸਾਬ ਤੁਹਾਡੇ ਪਰਿਵਾਰ ਦੇ ਵਿੱਚ ਚੋਰੀ ਹੋਈ ਆ 5 ਲੱਖ ਤੋਂ ਵਧੇਰੇ ਦਾ ਨੁਕਸਾਨ ਹੋ ਗਿਆ ਕਿਵੇਂ ਕਾਨੂੰਨ ਵਿਵਸਥਾ ਨੂੰ ਵੇਖਦੇ ਹੋ ਆਜ ਦਿਨ ਬਹੁਤ ਇਸ ਤਰ੍ਹਾਂ ਦੇ ਮਾਮਲੇ ਵਾਪਰਦੇ ਨੇ ਦੇਖੋ ਮੈਂ ਇਹ ਕਹਾਂਗਾ ਕਿ ਜਿਹੜੀ ਕਾਨੂੰਨ ਵਿਵਸਥਾ ਆ ਕੋਈ ਬੰਨ ਛੋਬੇ ਹੀ ਹੈ ਨਹੀਂ ਜਿਹੜਾ ਇੰਨੇ ਮੰਨ ਵਧੇ ਹੋਏ ਆ ਚੋਰਾਂ ਦੇ ਕੱਲ ਜਿਹੜਾ ਇੱਥੇ ਡੀਵੀਆਰ ਦੇ ਵਿੱਚ ਅਸੀਂ ਚੈੱਕ ਕੀਤਾ ਉਹ ਬੰਦਾ ਜਿਹੜਾ ਚੋਰੀ ਜਿਹਨੇ ਕੀਤੀ ਹੈ ਕਿਉਂਕਿ ਪੁਲਿਸ ਪ੍ਰਸ਼ਾਸਨ ਆਇਆ ਤਾਂ ਫਿਰ ਉਹ ਡੀਵੀਆਰ ਮੁੰਡੇ ਸੱਦ ਕੇ ਜਿਹੜੇ ਚਲਾਉਣ ਵਾਲੇ ਉਹਨਾਂ ਨੂੰ ਬੁਲਾਇਆ ਤੇ ਉਹ ਲਗਭਗ 5:00 ਬਜੇ ਕੇ 50 ਮਿੰਟ ਤੇ ਗੇਟ ਟੱਪ ਕੇ ਆ ਹੰਦਰ ਆਉਂਦਾ ਤੇ 6:06 ਮਿੰਟ ਤੇ ਆ ਦਰਵਾਜਾ ਤੋੜ ਕੇ ਸਾਹਮਣੇ ਵਾਲਾ ਅੰਦਰ ਦਾਖਲ ਹੁੰਦਾ ਤੋਂ ਉਸ ਦੇ ਵਿੱਚ ਉਹ ਅੰਦਰ ਪੂਰੇ ਮਤਲਬ ਕਹਿ ਦਿਓ ਕਿ ਤਸੱਲੀ ਨਾਲ ਜਿਹਨੂੰ ਕਹਿ ਦਿਓ ਬਿਨਾਂ ਡਰ ਖੋਫ ਉਹ ਸਾਰੇ ਕਮਰਿਆਂ ਚ ਸਾਰੀਆਂ ﺍﻟमारीਆਂ ਫੋਲਦਾ ਔਰ ਉਹ ਨਜ਼ਰ ਆਉਂਦਾ ਉਹਦੇ ਵਿੱਚ ਵੀਡੀਓ ਦੇ ਵਿੱਚ ਵੀ ਡੱਬੀਆਂ ਖਾਲੀ ਕਰਦਾ ਉਹ ਜਿਹੜੀਆਂ ਸੋਨੇ ਦੀਆਂ ਮਤਲਬ ਹੁੰਦੀਆਂ ਸੀ ਜਿਹੜਾ ਉਹ ਹਾਰ ਸੀ ਘੜੀਆਂ ਸੀ ਹੁੰਦੀ ਦਾ ਵਿਕਟ ਚ ਪਾ ਕੇ ਉਹ ਕਿਵੇਂ ਲੈ ਕੇ ਜਾਂਦਾ ਉਹ ਸਾਰੀ ਵੀਡੀਓ ਸਾਨੂੰ ਪੁਲਿਸ ਨੇ ਵਿਖਾਈਆ ਪਰ ਉਹ ਐਸ ਵੇਲੇ ਪੁਲਿਸ ਦੇ ਕੋਲ ਹੈ ਚੌਕੀ ਜਿਹੜੇ ਇੰਚਾਰਜ ਆ ਉਹਨਾਂ ਨੇ ਜਿਹੜਾ ਬੰਦਾ ਭੇਜਿਆ ਸੀ ਐਸਆਈ ਸਰਬਜੀਤ ਉਹ ਲੈ ਕੇ ਗਿਆ ਪਿੰਡ ਰਾਈ ਵੀ ਔਰ ਡੀਵੀਆਰ ਵੀ ਸੀਸੀਟੀਵੀ ਵਿੱਚ ਕਿੰਨੇ ਜਾਣੇ ਨਜ਼ਰ ਆ ਰਹੇ ਜੀ ਇੱਕੋ ਹੀ ਹੈ ਬੰਦਾ ਪੰਜਾਬੀ ਕੇ ਬਈਆ ਲੱਗਦਾ ਪ੍ਰਵਾਸੀ ਲੱਗਦਾ ਨਹੀਂ ਪ੍ਰਵਾਸੀ ਲੱਗਦਾ ਹੈ ਉਹਦੀਆਂ ਮੈਂ ਫੋਟੋ ਮੇਰੇ ਕੋ ਹੈਗੀਆਂ ਮੈਂ ਤੁਹਾਨੂੰ ਵਿਖਾ ਸਕਦਾ ਤੇ ਉਹ ਜਿਹੜਾ ਮਤਲਬ ਪ੍ਰਵਾਸੀ ਨਜ਼ਰ ਆਉਂਦਾ ਉਹ ਪੰਜਾਬੀ ਨਹੀਂ ਲੱਗਦਾ ਕੱਲ ਸ਼ਾਮ ਦੀ ਘਟਨਾ ਜੀ ਕੱਲ ਸ਼ਾਮ ਦੀ ਹੈ ਪਰਿਵਾਰ ਕੀ ਤਾਂ ਗਿਆ ਹੋਇਆ ਸੀਗਾ ਜੀ ਇਹ ਚਾਚਾ ਜੀ ਮੇਰੇ ਨਾਲ ਅਸੀਂ ਗਏ ਸੀਗੇ ਅ ਸਵੇਰੇ ਕੱਲ ਅਸੀਂ ਇੱਥੋਂ ਗਏ 11:35 ਤੇ ਕਰੋ ਅਸੀਂ ਜਾਣਾ ਸੀ ਨਕੌਦਰ ਦੇ ਕੋਲ ਮਹਿਤਪੁਰ ਉੱਥੇ ਇੱਕ ਅਫਸਰ ਸੀਗਾ ਉਸ ਤੋਂ ਬਾਅਦ ਦਲਜੀਤ ਦੁਸਾਂਝ ਦੇ ਪਿੰਡ ਅਸੀਂ ਉਹ ਜਿਹੜੀ ਉਹਦੀ ਸਰਦਾਰ ਜੀ 3 ਫਿਲਮ ਨੂੰ ਸਰਕਾਰ ਨਹੀਂ ਰਿਲੀਜ਼ ਕਰ ਰਹੀ ਉਹਦੇ ਕਰਕੇ ਪ੍ਰੋਟੈਸਟ ਇੱਕ ਰੱਖਿਆ ਹੋਇਆ ਸੀ ਤੇ ਉਹਦੇ ਕਰਕੇ ਅਸੀਂ ਉਹ ਦੁਸਾਂਝਾਂ ਪਿੰਡ ਚ ਗਏ ਉੱਥੋਂ ਜਿਲੇ ਸ਼ਾਮੀ ਆਏ ਆ ਫ੍ਰੀ ਹੋ ਕੇ ਤੇ ਉਸ ਵੇਲੇ ਆਉਂਦਿਆ ਚਾਚਾ ਜੀ ਜਿਸਲੇ ਉਹ ਮੋਹਰੇ ਉਤਰ ਗਏ ਉੱਥੋਂ 10 ਮਿੰਟ ਗੱਲਬਾਤ ਕੀਤੀ ਉਹ ਤੋਂ ਬਾਅਦ ਜਦੋਂ ਘਰ ਆਕੇ ਇਹਨਾਂ ਨੇ ਦੇਖਿਆ ਵੀ ਲਾਈਟਾਂ ਜਗ ਰਹੀਆਂ ਲਾਈਟਾਂ ਤਾਂ ਮੈਂ ਬੰਦ ਕਰਕੇ ਗਿਆ ਸੀ ਫਿਰ ਉਹ ਮੁੰਡਿਆਂ ਨੂੰ ਬਾਜ ਮਾਰੀ ਜਦੋਂ ਦੇਖਿਆ ਤੇ ਉਹ ਅੰਦਰ ਸਾਰਾ ਸਮਾਨ ਖਿਲਰਿਆ ਪਿਆ ਸੀ ਫਿਰ ਇਹਨਾਂ ਨੇ ਮੈਨੂੰ ਦੱਸਿਆ ਮੈਂ ਕਿਉਂਕਿ ਐਸਐਚਓ ਨੂੰ ਜਿਹੜੇ ਇੰਚਾਰਜ ਹੈਗੇ ਮਾਲਟਾਊਨ ਗੁਰਸਾਹਿਬ ਸਿੰਘ ਉਹਨਾਂ ਨੂੰ ਮੈਂ ਫੋਨ ਕੀਤਾ ਉਹਨਾਂ ਨੇ ਫਿਰ ਚੌਂਕੀ ਇੰਚਾਰਜ ਨੂੰ ਕਿਹਾ ਤੇ ਉਹ ਫਿਰ ਸਾਰੇ ਇਕੱਠੇ ਆਏ ਤੇ ਉਸ ਵੇਲੇ ਫਿਰ ਡੀਵੀਆਰ ਲਾ ਕੇ ਲੈ ਗਏ ਸੀ ਤੇ ਅੱਜ ਡੀਵੀਆਰ ਜਦੋਂ ਚਲਾਈ ਆ ਉਹ ਚ ਪੂਰਾ ਕਰੀਅਰ ਨਜ਼ਰ ਆਉਂਦਾ ਪੈਦਲ ਹੀ ਸਾਈਡ ਤੋਂ ਆਇਆ ਉਹ ਛੋਟੀ ਜੀ ਕੰਧ ਤੋਂ ਟੱਪ ਕੇ ਚੜਿਆ ਫਿਰ ਉਹ ਤੋਂ ਆ ਗੇਟ ਚੜ ਕੇ ਅੰਦਰ ਵੜਿਆ ਫਿਰ ਅੰਦਰ ਉਹ ਜਿਵੇਂ ਇਕੱਲੇ ਇਕੱਲੇ ਕਮਰੇ ਜ ਗਿਆ ਜਿਵੇਂ ਉਹਨੇ ਉਹ ਡੱਬੀਆਂ ਖਾਲੀ ਕੀਤੀਆਂ ਸੋਨੇ ਵਾਲੀਆਂ ਸਾਰੀਆਂ ਉਹ ਇਕੱਲੀ ਇਕੱਲੀ ਉਹਦੇ ਵਿੱਚ ਪਿਕਚਰ ਦੇ ਵਿੱਚ ਆਉਂਦੀ ਆ ਨਜ਼ਰ ਤੇ ਉਹ ਜਿਹੜੀ ਕਿੱਟ ਦੇ ਵਿੱਚ ਪਾ ਕੇ ਲੈ ਕੇ ਗਿਆ ਉਹ ਸਾਰੀ ਜਿਹੜੀ ਉਹ ਪੁਲਿਸ ਦੇ ਕੋਲ ਹੈਗੀ ਆ ਕਲੀਅਰ ਉਹਨੇ ਕੋਈ ਮੂੰਹ ਨਹੀਂ ਬਣਿਆ ਉਹਦੀ ਬਿਲਕੁਲ ਜਿਹੜਾ ਚਿਹਰਾ ਨਜ਼ਰ ਆਉਂਦਾ ਪਰ ਹੱਲੇ ਸਾਡੇ ਪਛਾਣ 'ਚ ਨਹੀਂ ਆਇਆ ਉਹ ਕੌਣ ਹੈ ਉਹ ਪ੍ਰਵਾਸੀ ਕੋਈ ਲੱਗਦਾ ਤੇ ਉਹ ਅਸੀਂ ਹੁਣ ਸਾਰਿਆਂ ਨੂੰ ਪਾਇਆ ਵੀ ਹੈ ਗੁਰੂ ਪੰਜ ਫੋਟੋ ਉਹਦੀ ਪਹਿਲੀ ਪਹਿਚਾਨ ਕਰੋ ਤੁਰੰਤ ਤੇ ਉਹਨੂੰ ਫੜੋ ਜੀ